ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੀ ਮੈਂ ਮਸ਼ੀਨ ਲਿਆਂਦੀ ਹੈ ਜੀ, ਇਹਦੀ ਮੈਂ ਤੁਹਾਨੂੰ ਡੈਮੋ ਦੇਣ ਲੱਗੀ ਹਾਂ ਜੀ ਵੀ ਫਿਰਕੀ ਕਿੱਦਾਂ ਭਰੀ ਜਾਂਦੀ ਹੈ, ਠੀਕ ਹੈ ਜੀ। ਤੇ ਆਹ ਦੇਖੋ, ਆਪਾਂ ਨੇ ਰੀਲ ਪਹਿਲਾਂ ਇਦਾਂ ਇੱਧਰ ਪਾ ਲੈਣੀ ਆ, ਠੀਕ ਹੈ ਜੀ। ਫਿਰ ਇਹਨੂੰ ਨਾ ਇੱਥੇ ਇੱਧਰਲੀ ਸਾਈਡ ਪਾ ਕੇ ਤੇ ਧਿਆਨ ਨਾਲ ਦੇਖਿਓ, ਇਹ ਐਦਾਂ ਘੁਮਾ ਕੇ ਐਦਾਂ ਕਾਟੀ ਬਣਾ ਲੈਣੀ ਆ, ਠੀਕ ਹੈ ਜੀ। ਤੇ ਬਾਕੀ ਇਹਦੇ ਵਿੱਚ ਦਿੱਤਾ ਹੋਇਆ ਵੀ ਹੈ ਮਸ਼ੀਨ ਤੇ ਵੀ, ਜੇ ਮਤਲਬ ਤੁਹਾਨੂੰ ਇਹ ਵੀ ਠੀਕ ਲੱਗਿਆ ਤਾਂ ਤੁਸੀਂ ਇਦਾਂ ਕਰ ਸਕਦੇ ਹੋ ਜਿੱਦਾਂ ਮੈਂ ਤੁਹਾਨੂੰ ਸਮਝਾ ਰਹੀ ਹਾਂ। ਤੇ ਬਾਕੀ ਦੋਸਤੋ, ਫਿਰਕੀ ਤੇ ਆਪਾਂ ਨੇ ਧਾਗਾ ਲਪੇਟ ਲੈਣਾ, ਠੀਕ ਹੈ। ਤੇ ਧਾਗਾ ਕਿੱਧਰਲੀ ਸਾਈਡ ਰੱਖਣਾ ਇਹ ਵੀ ਤੁਸੀਂ ਦੇਖੋ। ਆਹ ਦੇਖੋ ਜੀ, ਧਾਗਾ ਇੱਧਰਲੀ ਸਾਈਡ ਨਹੀਂ ਰੱਖਣਾ, ਧਾਗਾ ਇੱਧਰਲੀ ਸਾਈਡ ਰੱਖਣਾ, ਠੀਕ ਹੈ ਜੀ। ਇਹ ਐਦਾਂ ਇਹਦੇ ਵਿੱਚ ਪਾ ਕੇ ਤੇ ਆਪਾਂ ਨੇ ਇਹਨੂੰ ਇੱਥੇ ਲਾ ਲੈਣਾ ਐਂਡ 'ਚ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਆਪਾਂ ਨੇ ਦੱਬਣਾ ਪੈਰ, ਤੇ ਆਹ ਦੇਖੋ, ਤੇ ਆਪਣੇ ਆਪ ਇਹਦੇ ਵਿੱਚ ਫਿਰਕੀ ਭਰੀ ਜਾਂਦੀ ਆ, ਤੁਹਾਨੂੰ ਕੋਈ ਰੀਲ ਫੜਨ ਦੀ ਲੋੜ ਨਹੀਂ। ਆਹ ਦੇਖੋ ਜੀ, ਮੈਂ ਇਦਾਂ ਭਰ ਰਹੀ ਹਾਂ। ਤੇ ਉਹ ਤੋਂ ਬਾਅਦ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਫਿਰਕੀ ਆਪਾਂ ਪੂਰੀ ਓਵਰ ਭਰ ਲੂੰਗੇ। ਮਸ਼ੀਨ ਨੂੰ ਮਤਲਬ ਜਿੰਨੀ ਕੁ ਧਾਗਾ ਚਾਹੀਦਾ ਉਨਾ ਕੁ ਰਹੂਗਾ। ਉਹ ਤੋਂ ਬਾਅਦ ਇਹਨੇ ਝਟਕੇ ਲਾਉਣ ਲੱਗ ਜਾਣਾ ਇੱਥੇ ਫਿਰਕੀ ਤੇ ਵੀ ਇਹਦੇ ਵਿੱਚ ਓਵਰ ਧਾਗਾ ਹੋ ਰਿਹਾ, ਤੇ ਇਹਨੇ ਆਪਣੇ ਆਪ ਰੁਕ ਜਾਣਾ ਇੱਥੇ। ਤੇ ਦੇਖਿਓ, ਮੈਂ ਹੁਣ ਤੁਹਾਨੂੰ ਸਾਰੀ ਉਹ ਫਿਰਕੀ ਭਰ ਕੇ ਦਿਖਾਉਣੀ ਆ। ਆਹ ਦੇਖੋ ਜੀ, ਹੁਣ ਇਹ ਧਾਗਾ ਇਹਦਾ ਪੂਰਾ ਹੋ ਚੱਲਿਆ ਤੇ ਇਹ ਲੱਗ ਗਈ ਝਟਕੇ ਜੇ ਖਾਣ ਮਸ਼ੀਨ। ਤੇ ਐਦਾਂ ਨਹੀਂ ਵੀ ਓਵਰ ਆਪਾਂ ਦੂਜੀ ਅੰਬਰੇਲਾ ਮਸ਼ੀਨ 'ਚ ਜਿੱਦਾਂ ਭਰ ਲਾ। ਆਹ ਦੇਖੋ ਜੀ, ਇਹਨੇ ਬਸ ਐਵੇਂ ਰੁਕਣ ਲੱਗ ਜਾਣਾ, ਠੀਕ ਹੈ ਜੀ। ਬਸ ਇੰਨਾ ਕੁ ਧਾਗਾ ਚਾਹੀਦਾ ਹੁੰਦਾ ਇਹਨੂੰ। ਤੇ ਫਿਰ ਫਿਰ ਬਾਅਦ ਵਿੱਚ ਆਪਾਂ ਨੇ ਇਹਨੂੰ ਇੱਧਰ ਨੂੰ ਕਰਕੇ ਐਵੇਂ ਫਿਰਕੀ ਕੱਢ ਲੈਣੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਕਾਟੀ ਆਪਾਂ ਨੇ ਕੱਢ ਲੈਣਾ, ਠੀਕ ਹੈ। ਧਾਗਾ ਇੱਧਰੋਂ ਜਿੱਦਾਂ ਕਾਟੀ ਬਣਾਈ ਵੀ ਹੁੰਦੀ ਹੈ ਤੇ ਧਾਗਾ ਕੱਢ ਲੈਣਾ ਇੱਧਰੋਂ। ਤੇ ਉਸ ਤੋਂ ਬਾਅਦ ਆਪਾਂ ਨੇ ਥ੍ਰੈਡ ਕੱਟਣਾ ਵੀ ਇੱਥੇ ਆ। ਆਹ ਦੇਖੋ ਦੋਸਤੋ, ਧਾਗਾ ਜਿਹੜਾ ਆਪਾਂ ਨੇ ਕੱਟਣਾ ਹੈ ਤੇ ਇੱਥੇ ਕਟਰ ਲੱਗਿਆ ਹੋਇਆ, ਐਦਾਂ ਧਾਗਾ ਕੱਟਿਆ ਜਾਣਾ।
ਤੇ ਆਹ ਕਾਟੀ ਦੁਬਾਰਾ ਬਣਾ ਕੇ ਦਿਖਾ।
ਤੇ ਬਾਕੀ ਦੋਸਤੋ, ਹੁਣ ਧਿਆਨ ਨਾਲ ਤੁਸੀਂ ਦੇਖਿਓ, ਐਦਾਂ ਥ੍ਰੈਡ ਪਾਉਣਾ ਆਪਾਂ ਨੇ, ਠੀਕ ਹੈ ਜੀ। ਇਹ ਫਿਰਕੀ ਭਰੀ ਜਾਣੀ ਹੈ, ਠੀਕ ਹੈ ਜੀ। ਤੇ ਅੱਜ ਲਈ ਮੈਂ ਤੁਹਾਨੂੰ ਇਹ ਫਿਰਕੀ ਦਾ ਦੱਸਦੀ ਹਾਂ ਵੀ ਫਿਰਕੀ ਇੱਦਾਂ ਭਰੀ ਜਾਂਦੀ ਆ। ਤੇ ਕੱਲ੍ਹ ਨੂੰ ਮੈਂ ਤੁਹਾਨੂੰ ਸਟਿਚਿੰਗ ਵਾਲਾ ਧਾਗਾ ਦੱਸੂੰਗੀ ਵੀ ਕਿੱਦਾਂ ਧਾਗਾ ਨੀਚੇ ਸੂਈ 'ਚ ਪੈਂਦਾ ਏ ਤੇ ਕਿੱਦਾਂ ਫਿਰਕੀ ਦਾ ਧਾਗਾ ਉੱਪਰ ਚੱਕਿਆ ਜਾਂਦਾ।